ਚਲੋ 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 ਚਲੋ, ਅੱਖਾਂ 'ਚ ਨਹੀਂ ਪਾਉਣਾ, ਅੱਖਾਂ 'ਚ ਨਹੀਂ, ਅੱਖਾਂ 'ਚ ਨਹੀਂ, ਅੱਖਾਂ 'ਚ ਨਹੀਂ, ਅੱਖਾਂ 'ਚ ਨਹੀਂ, ਅੱਖਾਂ 'ਚ ਨਹੀਂ ਪਾਉਣਾ। ਤੇਰੇ ਤੇ ਅੱਖਾਂ ਏ, ਅੱਖਾਂ 'ਚ ਨਹੀਂ ਪਾਉਣਾ। ਆਹ ਦੇਖ ਸਾਡੀ ਕੁੜੀ ਆ ਇਹ, ਦੇਖ ਦੇਖ ਦੇਖ। ਚਲੋ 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 ਚਲੋ, ਡੇਗਣਾ ਦੇ ਇੱਕ ਦੂਜੇ ਨੂੰ। ਚਲੋ ਵੀ, ਆਏ ਨਹੀਂ, ਥੋੜਾ ਥੋੜਾ ਪਾਓ, ਆਏ ਨਹੀਂ। ਚਲੋ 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 ਚਲੋ, ਸਾਰੇ ਤੇਰੇ ਪਿੱਛੇ ਪਏ, ਇਹਨੂੰ ਡੱਬ ਲਓ ਓਏ ਸਾਰੇ, ਇਹ ਬਹੁਤ ਸ਼ਰਾਰਤੀ ਹੈ। ਢਾਲੋ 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 ਢਾਲੋ, ਇਹਨੂੰ ਢਵਾਉਣਾ ਹੈ ਬੰਦੇ ਨੂੰ। ਚਲੋ ਚਲੋ ਚਲੋ, ਮਿਲਟਰੀ ਹਮਲਾ ਬੋਲਦੇ ਹੋ ਤੇ, ਬੋਲਦੇ ਹੋ ਹਮਲਾ ਇਹ ਤੇ। ਚਲੋ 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 ਚਲੋ, ਉਹ ਸੜਕ ਤੇ ਨਹੀਂ ਜਾਣਾ, ਸੜਕ ਤੇ ਨਹੀਂ ਜਾਣਾ, ਸੜਕ ਤੇ ਨਹੀਂ ਜਾਣਾ, ਸੜਕ ਤੇ ਨਹੀਂ ਜਾਣਾ ਆਪਾਂ। ਚਲੋ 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 ਚਲੋ, ਸਭ ਤੋਂ ਫੜੀ ਦਾ ਨਹੀਂ ਇੰਨੇ ਜਣੇ ਤੇ ਇਹ ਓਏ। ਚਲੋ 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 ਵੀ ਫੜ ਲਿਆ ਬੰਦਾ। ਚਲੋ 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 ਚਲੋ, ਇੱਕ ਚੀਜ਼ ਗਲਤ ਕਰ ਲਈ ਯਾਰ ਆਪਾਂ।
ਫੋਟੋਗ੍ਰਾਫਰ ਰਹਿ ਗਿਆ।
ਚਲੋ ਚਲੋ ਚਲੋ, ਜੁੜ ਗਿਆ ਇੱਕ ਜਣਾ ਆਪਣੇ, ਵਾਧੂ ਦੇਖਣਗੇ ਸਾਨੂੰ ਲੋਕ। ਉਹ ਤੂੰ ਇੱਧਰ ਆ, ਅੱਛਾ ਤੂੰ ਉਹ ਕਰਨਾ ਕਿ। ਚਲੋ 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 ਚਲੋ, ਢਾਲੋ ਢਾਲੋ ਢਾਲੋ, ਕਿਹਨੂੰ ਮੋਟੂ ਨੂੰ ਤਾਂ ਖੜ ਜਾ, ਮੇਰੇ ਫੇਰ ਲਾ ਦੇ, ਮੇਰੇ ਕੋਲੇ ਫੋਨ ਹੈ ਪੁੱਤ, ਫੋਨ 'ਚ ਪੈ ਜੂ ਕੈਮਰੇ 'ਚ। ਚਲੋ ਚਲੋ ਬਈ, ਚਲੋ ਚਲੋ। ਓ ਤੂੰ ਏ ਗੇਲੇ ਵਾਲਿਆ ਹੈ। ਚਲੋ ਚਲੋ ਚਲੋ, ਉਹ ਖੇਡ ਗਏ ਤਾਸ਼, ਤਾਸ਼ ਖੇਡ ਗਏ। ਚਲੋ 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 ਚਲੋ, ਲੱਗ ਜਾਓ ਲੱਗ ਜਾਓ। ਮੋਟੂ ਫੜ ਲਿਆ ਫੇਰ ਵਿਚਾਰਾ ਆ ਸਾਡਾ ਗੋਰਾ ਗੋਰਾ ਮੋਟੂ। ਦੇਖੋ ਇੱਧਰ ਦੇਖੋ, ਹੈਨਾ? ਹਾਂ, ਇੱਧਰ ਸਾਡੀ ਆਹ ਚੜੇਲ ਮੇਰੀ ਧੀ। ਓਏ ਨਹੀਂ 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 ਨਹੀਂ, ਇਹ ਇਹਦੇ ਵੀ ਲਾਓ ਯਾਰ, ਇਹਦੇ ਵੀ ਲਾਓ ਮਰੱਟੇ ਦੇ। ਚਲੋ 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 ਚਲੋ, ਬਸ ਬਸ, ਬਾਹਲਾ ਧੱਕਾ ਨਹੀਂ, ਬਾਹਲਾ ਧੱਕਾ ਨਹੀਂ।
ਓਏ ਅੱਖਾਂ ਤੇ ਨਾ ਮਾਰ ਮਾਰ। ਓਏ ਭਰਾ ਕੋ ਯਾਰ, ਪਰਪਲ ਪਰਪਲ ਹੋ ਗਈ।
ਕੌਣ ਪਰਪਲ ਹੋ ਗਈ? ਕੌਣ? ਹੁਸਨ ਪਰਪਲ ਕਰਤੀ। ਉਹ ਸੜਕ ਤੇ ਨਾ ਜਾਓ, ਸੜਕ ਤੇ ਨਾ ਜਾਓ, ਸੜਕ ਤੇ ਨਾ ਜਾਓ, ਸੜਕ ਤੇ ਨਾ ਜਾਓ, ਇੱਧਰ ਖੇਡੋ। ਤੇਰਾ ਰੰਗ ਮੁੱਕ ਗਿਆ ਹੈਗਾ, ਫਿਰ ਕੱਢ ਇਹਨੂੰ। ਹੂੰ ਓਏ ਸਿਰਿੰਜ 'ਚ ਨਹੀਂ ਭਰਿਆ ਜਾਣਾ, ਤੂੰ ਅੱਡੀ ਆਪਦੇ ਕੰਮ ਕਰੀ ਜਾਂਦਾ ਹੈ। ਇਹ ਲੜ ਪਏ ਰੰਗ ਪਿੱਛੇ। ਹੂੰ ਇਹਨੂੰ ਫੜੋ ਸਾਰੇ ਜਣੇ, ਸਾਰਿਆਂ ਨੂੰ ਤੰਗ ਕਰਦਾ ਬੰਦਾ, ਸਾਰਿਆਂ ਨੂੰ ਤੰਗ ਕਰਦਾ ਵੀ। ਉਹ ਸੜਕ ਤੇ ਨਹੀਂ ਜਾਣਾ, ਸੜਕ ਤੋਂ ਮੁੜੋ। ਚਲੋ ਵੀ ਦੇਖ ਲਓ, ਇਹ ਬਚਪਨ ਹੈ ਨਾ, ਬਚਪਨ ਹੈ ਜਿਹੜਾ, ਤੇ ਇਹਦੇ ਫਿਰ ਇਹੀ ਨਜ਼ਾਰੇ ਹੁੰਦੇ ਆ। ਬਹੁਤ ਖੇਡੇ ਆ ਹਨਾ।
ਚਲੋ ਚਲੋ ਚਲੋ। ਨਹੀਂ ਨਹੀਂ, ਕੁੱਤਾ ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ। ਇੱਧਰ ਆ ਜਾ ਬਸ। ਧਰਮਪ੍ਰੀਤ, ਨੂਰਾ ਨਾ ਆਏ ਨਹੀਂ, ਨਹੀਂ ਪੈਂਦਾ ਕੁੱਤਾ। ਲਓ ਵੀ, ਥੱਕ ਗਏ ਹੁਣ?
ਨਹੀਂ ਥੱਕਾ
ਹੈ ਨਹੀਂ ਥੱਕੇ?
ਤੀਰਾ ਲੱਗ
ਇਹ ਦੇਖਦੇ, ਇਹ ਵੱਜਦੀ ਐ, ਇਹ ਵੱਜਦੀ ਐ ਸਿਰਿੰਜ, ਸਿਰਿੰਜ ਵੱਜਦੀ ਐ।
ਓਏ ਉਹਦੇ ਨਾਲ ਲਾਇਆ, ਨਹੀਂ ਲਾਉਣਾ। ਓਏ ਮੇਰੇ ਭਰਾ ਦੇ ਨਹੀਂ ਲਾਉਣਾ, ਕਿਸੇ ਦੇ ਨਹੀਂ ਲਾਉਣਾ।
ਹਾਂ
ਬਈ ਉਹਦਾ ਨਹੀਂ ਲਾਉਣਾ ਤੂੰ।
ਲਓ ਵੀ ਦੋਸਤੋ, ਦੇਖੋ ਇਹ ਹੁੰਦਾ ਬਚਪਨ, ਮਸਾ ਦਿਨ ਆਉਂਦੇ ਹਨਾ।
ਜਾਂਦੀਆਂ ਗਿਆ
ਨਾ ਸਿਰਿੰਜ ਵੱਜਦੀ ਐ।
ਮੂੰਹ ਦੇ ਨਹੀਂ ਲਾਉਣਾ ਤੇ ਮੂੰਹ ਦੇ ਨਹੀਂ, ਉਹਦੇ ਨਹੀਂ ਲਾਉਣਾ।
ਆਹ ਦੇਖ, ਸਿਰਿੰਜ ਇੱਧਰ ਫੜਾ। ਇਹ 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 ਵੱਜੂਗੀ ਤੁਹਾਡੇ ਅੱਖ ਉੱਖ ਚ, ਅੱਖ ਉੱਖ ਚ ਵੱਜੂਗੀ।
ਹੱਥ ਜਿਹੜੇ ਮੇਰੇ।
ਇਹ ਚੱਕ, ਫੜ ਲਓ ਇੱਕ ਅੱਧੇ ਨੂੰ ਹੁਣ, ਢਾਓ ਤਾਂ ਸਹੀ। ਇੱਕ ਅੱਧੇ ਨੂੰ ਡੇਗੀ ਰੱਖਿਆ ਕਰੋ ਯਾਰ, ਐ ਥੋੜੀ ਹੁੰਦਾ ਹੈ ਹੈਨਾ। ਹੂੰ, ਇੱਕ ਅੱਧੇ ਨੂੰ ਡੇਗੀ ਰੱਖਿਆ ਕਰੋ ਹਨਾ।
ਬਾਬਾ
ਬਾਬਾ ਕੀ ਹੁਣ ਭੱਜਦਾ ਕਿੱਥੇ ਅਮਰਟੇ ਆ ਓਏ? ਇਹ ਦੇਖੀ ਡਿੱਗਣਾ ਵੇ ਉਹ। ਤੂੰ ਕਿੱਧਰ ਚੱਲ ਪਿਆ ਹੁਣ? ਦੋ ਮਿੰਟਾਂ ਤੇ ਦੋ ਮਿੰਟਾਂ ਤਾਂ। ਲਓ ਵੀ, ਇਹਦੇ ਲਾਣਾ ਮਾੜਾ ਜਿਹਾ ਏ ਹੈ, ਲਾਊਗਾ ਮਾੜਾ ਯਾਰ ਇਹਦੇ ਵੀ।
ਮੋਟੀ ਨੂਰ ਮਾੜਾ ਕਿਹਨੂੰ ਚਾਹੀਦਾ ਸੀ ਆ ਪਿੰਕ ਕਲਰ?
ਹੂੰ,
ਮੈਨੂੰ।
ਤੂੰ ਕੁੜੀ ਐ ਪਿੰਕ ਨੂੰ ਹੈ? ਪਿੰਕ ਤਾਂ ਕੁੜੀਆਂ ਦਾ ਹੁੰਦਾ ਹੈ। ਅੱਖਾਂ 'ਚ ਨਾ ਪਾਇਓ ਪੁੱਤ।
ਅੱਖਾਂ 'ਚ ਨਹੀਂ।
ਹਾਂ ਚੱਲ ਬਈ, ਆ ਚੱਕ, ਇਹਨੂੰ ਫੜੋ ਸਾਰੇ, ਇਹਨੂੰ ਸਾਰਿਆਂ ਨੂੰ ਤੰਗ ਕਰਦਾ।
ਅਰਮਾਨ।
ਸਾ- ਚੰਗੀ ਤਰ੍ਹਾਂ ਥੱਲੇ ਫੜ ਕੇ ਨਾ ਇਹਨੂੰ ਰਗੜੋ, ਫੜ ਕੇ ਰਗੜੋ ਇਹਨੂੰ ਸਮਾਰ ਕੇ ਤਿਤਰੂ ਨੂੰ। ਸੜਕ ਤੇ ਨਹੀਂ ਆਣਾ, ਸੜਕ ਤੇ ਨਹੀਂ ਆਣਾ, ਸੜਕ ਤੇ ਨਹੀਂ ਆਣਾ। ਚਲੋ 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 ਚਲੋ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਿਆ। ਚ- ਤੇ ਚੱਜ ਨਾਲ, ਚੱਜ ਨਾਲ, ਚੱਜ ਨਾਲ ਫੜੋ ਇਹਨੂੰ। ਇੱਥੇ ਇੱਥੇ ਫੜ ਕੇ, ਇਹ ਇਹ ਦੋ ਜਣੇ, ਐਡਾ ਐਡਾ ਕੱਦ ਆ ਤੇਰਾ ਕੁੜੀਏ, ਫੜ ਲੈਣਾ। ਚੱਕ, ਚਲੋ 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 ਚਲੋ, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ ਇਹਨੂੰ। ਇਹਦੀ ਚੰਗੀ ਚੰਗੀ ਚਟਨੀ, ਚੰਗੀ ਚਟਨੀ ਬਣਾਓ। ਆਏ ਨਹੀਂ ਚਟਨੀ ਸਮਾਰ ਕੇ ਦੀ। ਇਹ ਬੰਦਾ ਸਾਰਿਆਂ ਨੂੰ ਤੰਗ ਕਰਦਾ ਦੋਸਤੋ। ਆ ਦੇਖ, ਇਹ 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 ਰਗੜ ਲਿਆ, ਰਗੜ ਲਿਆ, ਰਗੜ ਦਿਓ, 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 ਰਗੜ ਦਿਓ। ਓਏ ਹੁਸਨ ਵੀ ਲੈ ਗਈ ਲਾਹਾ, ਹੁਸਨ ਵੀ ਲਾ। ਬਸ ਕਿਆ ਬਾਤਾਂ ਨੇ। ਬਸ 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 ਬਸ, ਥੱਕ ਗਿਆ। ਮੂੰਹ ਚੋਂ ਕੱਢ ਲੈ, ਮੂੰਹ ਚੋਂ ਕੱਢ ਲੈ, ਕੋਈ ਨਹੀਂ, ਰੋਣਾ ਨਹੀਂ ਕਿਸੇ ਨੇ। ਇਹ ਹੋਲੀ ਹੈ, ਹੋਲੀ ਵਾਲੇ ਦਿਨਾਂ ਚ ਮਾਫ ਹੈ, ਸੱਟ ਨਹੀਂ ਮਾਰਨੀ ਕਿਸੇ ਨੇ, ਚੰਗਾ?
ਮੈਂ ਚੱਲੇ ਲੈ ਕੇ ਆਵਾਂ।
ਹੂੰ, ਕਲਰ ਇਹਨਾਂ ਤੋਂ ਲੈ ਲਿਆ ਕਰਾਂ, ਕੋਈ ਨਹੀਂ।
ਵੱਜ ਗਈ ਵਿੱਚ ਆ। ਆ ਗਿਆ ਤੁਸੀਂ ਤਾਂ।
ਕਲਰ ਦੇ ਇਹਨਾਂ ਨੂੰ ਜਵਾਕਾਂ ਨੂੰ ਵੰਡ ਕੇ। ਓਏ ਆਹ ਦੇਖ ਮੋਟੂ, ਮੋਟੂ ਇੱਧਰ ਜਾ ਕੇ ਦੇਖ, ਭੂਤ ਬਣਿਆ ਫਿਰਦਾ ਮੋਟੂ ਹਨਾ। ਨੂਰਾ ਵੀ ਭੂਤ ਬਣਿਆ ਫਿਰਦਾ ਹੈ, ਆ ਵੀ ਸਾਰੇ ਭੂਤ ਬਣੇ ਫਿਰਦੇ ਆ। ਚੱਕ, ਸਾਰੇ ਭੂਤ ਬਣੇ ਫਿਰਦੇ ਹਨਾ। ਹੂੰ,
ਨਹੀਂ ਲਾਉਂਦਾ ਓਏ ਥੋੜਾ
ਕੀ ਹੋ ਗਿਆ ਓਏ? ਕੀ
ਟਾਈਮ ਦੀ ਨੂੰ
ਖੂਨ ਨਿਕਲਿਆ ਆ
ਥੋੜਾ ਉਹ ਬਾਲ ਤਾਂ ਦੇ ਲੈ ਥੋੜਾ ਓਏ।
ਹੈ?
ਬਾਬੇ ਨੰਨੂ ਨੇ ਦੇਤਾ ਮੈਨੂੰ ਅੱਧਾ ਕਲਰ।
ਠੀਕ ਹੈ, ਖੇਡ ਲੋ, ਖੇਡ ਲੋ, ਖੇਡ ਲੋ, ਖੇਡ ਲੋ ਜਵਾਕ, ਖੇਡ ਲੋ, ਖੇਡ ਲੋ, ਖੇਡ ਲੋ, ਖੇਡ ਲੋ, ਖੇਡ ਲੋ, ਖੇਡ ਲੋ।
ਰੱਬ ਕੇ ਪਿੱਛੇ ਲਗਾ ਦੇ।
ਪ੍ਰਭ ਤਾਂ ਉੱਥੇ ਹੀ ਖੜ ਜਾਂਦੀ ਹੈ, ਹਨਾ?
ਬਸ
ਮੱਝ ਦੇ ਨਾਲ ਲਾ ਦਿਓ ਕਿਤੇ
ਅੱਛਾ ਮਾਰੇ ਵੱਜ ਕੇ ਮਾਰੇ।
ਨਾ ਭਰੋ ਯਾਰ।
ਨਾ। ਓਹ, ਨੂਰ ਤੋਂ ਪਹੁੰਚਿਆ ਨਹੀਂ ਜਾਂਦਾ ਉਹਦੇ ਤੱਕ, ਮੂੰਹ ਤੱਕ ਨਹੀਂ ਪਹੁੰਚਿਆ ਜਾਂਦਾ। ਪੁੱਤ, ਤੇਰੀ ਦੀਦੀ ਵੱਡੀ ਹੈ।
ਅਰੇ ਮੇਰੇ ਮੂੰਹ ਪੇ ਮਾਰਾ।
ਤੇਰੇ ਮੂੰਹ ਪੇ ਮਾਰਾ, ਕੋਈ ਬਾਤ ਨਹੀਂ। ਤੂੰ ਏ ਗੇਲੇ ਵਾਲਿਆ ਓਏ, ਕਿਵੇਂ ਐ? ਹੂੰ।
ਆਏ ਤੂੰ ਨਹੀਂ ਤੇਰਾ ਨਾਮ ਕੀ ਹੈ?
ਇੱਧਰ ਮਿੱਟੀ ਚੱਕ ਲਈ। ਪਰਨੀ ਲੈ, ਭਰੋ ਇਹਨੂੰ, ਲੈ ਦਈ ਮੈਨੂੰ ਮਾੜਾ ਪਿੰਕ ਕਲਰ।
ਹੁਣ ਭਰੋ ਮੈਨੂੰ। ਮੈਨੂੰ ਭਰੋ। ਪਕੜੇ ਓਏ ਮੈਨੂੰ
ਉਹ ਗੇਲੇ ਵਾਲੇ ਛੋਟੇ ਨੂੰ ਭਰੋ, ਗੇਲੇ ਵਾਲੇ ਛੋਟੇ ਨੂੰ, ਨੰਨੂ ਨੂੰ, ਨੰਨੂ ਨੂੰ।
ਲੈਣਾ।
ਇਹ ਭੱਜਦਾ ਵੀ ਐ, ਲੈ ਭੱਜ ਕੇ ਕਿੱਥੇ ਜਾਏਗਾ ਤੂੰ ਇਹਨਾਂ ਤੋਂ?
ਓਏ ਇਹਨੂੰ ਹੀ ਭਰ ਦੇ ਅਰਮਾਨ ਨੂੰ ਹੀ।
ਅਰਮਾਨ ਨੂੰ, ਚਲੋ ਅਰਮਾਨ ਨੂੰ ਭਰ ਦਿਓ। ਸੜਕ ਤੇ ਨਾ ਜਾਈ, ਸੜਕ ਤੇ ਨਾ ਜਾਈ ਅਰਮਾਨ, ਸੜਕ ਤੇ ਨਾ ਜਾਈ। ਉਹ ਤੂੰ ਪਿੱਛੇ ਲੈ ਗਿਆ। ਇਹਦੀ ਲਾਈਨ ਆਊਟ ਆ ਥੋੜੀ ਜੀ। ਉਹ ਦੇਖ, ਇਹ ਡਿੱਗੂਗਾ ਵੀ, ਭੱਜਿਆ ਜਾਂਦਾ ਹੁਣ ਇਹ। ਇਹ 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 ਚੱਕ ਲਿਆ ਵੀ। ਚਲੋ ਭਾਈ, ਲਓ ਵੀ, ਇਹ ਆਏ ਕਿਹੜੇ? ਇਹ ਫੇਰ ਭੱਜ ਗਿਆ। ਬੰਦਾ ਤੇਜ਼ ਹੈ ਇਹ ਵੀ ਪੂਰਾ, ਹਨਾ? ਓ ਛਾਲ ਮਾਰ ਗਿਆ, ਭੱਜਿਆ ਜਾਂਦਾ। ਇਹਦੀ ਤੁਹਾਨੂੰ ਦੱਸਿਆ ਨਾ ਮੈਂ, ਅਲਾਈਨਮੈਂਟ ਆਊਟ ਹੈ ਦੋਸਤੋ ਇਹਦੀ ਥੋੜੀ ਜੀ ਹੈਗੀ ਨਾ ਅਲਾਈਨਮੈਂਟ ਆਊਟ। ਇੱਕ ਚੱਪਲਾਂ ਪੁੱਠੀਆਂ ਪਾਉਂਦਾ ਇਹ, ਦੇਖੋ, ਅਲਾਈਨਮੈਂਟ ਆਊਟ ਕਰਕੇ ਡਿੱਗ ਪੈਂਦਾ ਕਦੇ ਕਦੇ।
ਓਏ ਨੂਰ ਕਰੋ, ਇਹ ਨਾਲ ਆਈ ਜਾਂਦੀ ਆ, ਨੂਰ ਨਹੀਂ ਫੜਦੇ ਆ।
ਮੇਰੇ ਨਾਲ ਐ ਨਹੀਂ, ਅੱਖਾਂ 'ਚ ਨਾ ਪਾਇਓ। ਰੰਗ ਪਵਾ ਲਾ ਪੁੱਤ, ਰੰਗ ਨੂੰ ਕੀ ਹੁੰਦਾ, ਪਵਾ ਲਾ। ਰੰਗ ਤਾਂ ਵਧੀਆ ਹੁੰਦਾ ਹੈ।
ਆਇਆ।
ਅੱਖਾਂ 'ਚ ਬਸ, ਅੱਖਾਂ ਤੋਂ ਬਚ ਕੇ, ਅੱਖਾਂ ਤੋਂ ਬਚ ਕੇ, ਚੰਗਾ।
ਮੈਂ ਪੇੜ ਅੱਕਾ ਮੇਰੇ ਲਗਾ।
ਹਾਂ, ਇਹਦੇ ਲਾ ਦਿਓ।
ਚੱਲ ਤੂੰ ਅੱਖਾਂ ਬੰਦ ਕਰ। ਹੋਲੀ ਹੈ।
ਇਹ ਐ ਐ ਬੁੱਕ ਐ ਭਰ ਕੇ ਨਾ ਮਾਰਿਆ ਕਰੋ, ਫਿਰ ਅੱਖਾਂ 'ਚ ਪੈ ਜਾਊਗਾ। ਹੱਥ ਤੇ ਲਾ ਕੇ ਨਾ ਐ ਘਸਾ ਦਿਆ ਕਰੋ, ਹਨਾ?
ਦਈ ਮੈਂ ਤੈਨੂੰ ਪਾਪਾ ਕਲਰ ਦੇ ਰੇ।
ਚੱਲ ਹੋਲ ਤੇ।
ਹੈਂ, ਕਲਰ ਤਾਂ ਖੋਲ ਲਾ ਆਪਦਾ। ਕਲਰ ਕੀ ਕਰਨਾ, ਦੇ ਦੇ ਜਵਾਕਾਂ ਨੂੰ, ਵੰਡ ਦੇ। ਇਹ ਬਹੁਤ ਸ਼ਰਾਰਤੀ ਬੰਦਾ ਇੱਧਰ ਜਾ ਕੇ, ਬਹੁਤ ਚਲਾਕ ਬੰਦਾ ਇਹ।
ਹੋਲੀ।
ਇਹ ਕਲਰ ਤਾਂ ਲਾ ਲਾ ਓਏ।
ਮੈਂ ਕੀ ਲਾਵਾਂ, ਮੇਰੇ ਕੋਲ ਮੁੱਕੀ ਜਾ।
ਜਾਂ ਤੇਰੇ ਡੈਡੀ ਤੋਂ ਫੜ ਸੌ ਰੁਪਿਆ।
ਅਰਮਾਨ, ਦੂਸਰਾ ਕਲਰ ਲਿਆ ਨਾ ਲੱਗੇ।
ਆਹੋ,
ਦੋ ਹੋਰ ਕਿੱਥੇ ਆ?
ਅੱਜ ਤਾਂ ਐਂ ਚੱਲੂਗਾ, ਕੁਛ ਨਹੀਂ ਹੁੰਦਾ। ਹੂੰ।
ਤੈਨੂੰ ਪਾਪਾ ਕਲਰ ਦੇ ਦੇ। ਤੈਨੂੰ ਪਾਪਾ ਦਾ ਵਾਲਾ। ਅਰਮਾਨ, ਤੇਰੇ ਪਾਪਾ ਦਾ ਵਾਲਾ।
ਨਾ ਪਰ ਤਾਂ ਮੈਨੂੰ ਤਾਂ।